ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸੈਨ ਸਾਹਿਬ ਦਾ ਸਵਾਗਤ ਕਰਦਾ ਹੈ। ਅੱਜ ਸਵੇਰ ਫਰੀਦਕੋਟ ਤੋਂ ਗੁਜ਼ਰਦੇ ਨੈਸ਼ਨਲ ਹਾਈਵੇ ਚੁਰੰਜਾ ਦੇ ਉੱਪਰ ਇੱਕ ਸੜਕੀ ਹਾਦਸਾ ਵਾਪਰਿਆ ਸੀ, ਜਿਸ ਵਿੱਚ School Van ਅਤੇ Bus ਦੀ ਟੱਕਰ ਹੋਈ ਸੀ, ਜਿਸ ਨਾਲ ਇੱਕ ਨੌਵੀਂ ਕਲਾਸ ਦੀ ਪੜ੍ਹਦੀ ਬੱਚੀ ਦੀ ਮੌਤ ਹੋ ਗਈ ਸੀ ਅਤੇ ਕੁਝ ਵਿਦਿਆਰਥੀ ਉਸ ਵਿੱਚ ਜ਼ਖਮੀ ਹੋਏ ਸਨ। School Van ਦਾ ਵੀ ਡਰਾਈਵਰ ਜ਼ਖਮੀ ਸੀ, ਜਿਸ ਨੂੰ ਕਿ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਾਇਆ ਸੀ। ਇਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦਾ ਜਾਇਜ਼ਾ ਲਿਆ ਗਿਆ ਸੀ ਅਤੇ ਹੁਣ ਉਸ ਤੋਂ ਬਾਅਦ ਵਿਧਾਨ ਸਭਾ Speaker Kultar Singh Sandhwan ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਜ਼ਖਮੀਆਂ ਦਾ ਹਾਲ ਜਾਣਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਲਗਾਤਾਰ ਪੰਜਾਬ ਦੇ ਵਿੱਚ ਸੜਕ ਹਾਦਸੇ ਵਾਪਰ ਰਹੇ ਨੇ, ਪਰ ਅੱਜ ਉਹਨਾਂ ਵੱਲੋਂ ਜੋ ਹਾਦਸਾ ਵਾਪਰਿਆ ਹੈ, ਇਹਨਾਂ ਦੇ ਨਾਲ ਪਰਿਵਾਰਾਂ ਨਾਲ ਗੱਲਬਾਤ ਦੁੱਖ ਸਾਂਝਾ ਕੀਤਾ ਹੈ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਰਕਾਰ ਵੱਲੋਂ ਉਹਨਾਂ ਨੂੰ ਹਰ ਇੱਕ ਸਹੂਲਤ ਦਿੱਤੀ ਜਾਵੇਗੀ, ਜਿਸ ਕਾਰਨ ਉਹਨਾਂ ਨੂੰ ਇਲਾਜ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਵੇਗੀ। ਤੁਸੀਂ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਵਿਧਾਨ ਸਭਾ Speaker Kultar Singh Sandhwan ਨੇ।
ਬੜਾ ਮੰਦਭਾਗਾ ਐਕਸੀਡੈਂਟ ਹੋਇਆ। ਇੱਕ ਸਾਡੀ ਪਿਆਰੀ ਬੱਚੀ ਆ, ਅ, ਉਹਦਾ ਕੈਜੁਅਲਟੀ ਹੋ ਗਈ ਉਹਦੀ, ਤੇ ਬਾਕੀ ਅ, ਅ, ਇੱਥੇ ਇੱਕ ਆਈਸੀਯੂ 'ਚ ਹੈ, ਡਰਾਈਵਰ ਨੂੰ ਵੀ ਮਿਲੇ ਆ ਤੇ ਇੱਕ ਬੱਚੀ ਨੂੰ, ਅ, ਦੋ ਬੱਚਿਆਂ ਨੂੰ ਛੁੱਟੀ ਮਿਲਣ ਲੱਗੀ ਹੈ। ਸੋ ਮੈਨੇਜ ਹੋ ਰਿਹਾ ਸਾਰਾ ਕੁਝ, ਲੇਕਿਨ ਬੜਾ ਮੰਦਭਾਗਾ ਹੈ। ਔਰ ਅ, ਇਹਦੇ ਵਾਸਤੇ ਮੈਂ ਅ, ਜ਼ਿਲ੍ਹਾ ਪ੍ਰਸ਼ਾਸਨ ਨੂੰ ਇੰਸਟਰਕਸ਼ਨ ਦਿੱਤੀਆਂ ਵੀ ਜਿੱਥੇ ਜਿੱਥੇ ਗਲ ਗਲਤ ਕੱਟ ਨੇ, ਉਹਨਾਂ ਦਾ ਸਰਵੇ ਕਰਾਓ। ਕਿਸੇ ਤਰ੍ਹਾਂ ਦਾ ਕੋਈ ਲਿਹਾਜ਼ ਨਹੀਂ, ਉਹ ਕੱਟ ਬੰਦ ਹੋਣਗੇ, ਕਿਉਂਕਿ ਅਸੀਂ ਬੱਚਿਆਂ ਦੀਆਂ ਜਾਨਾਂ ਨਾਲ ਵੋਟਾਂ ਦੀ ਤੁਲਨਾ ਨਹੀਂ ਕਰ ਸਕਦੇ। ਅਸੀਂ ਬੱਚੇ ਬੱਚਿਆਂ ਨੂੰ ਖਤਰੇ 'ਚ ਪਾ ਕੇ ਵੋਟ ਨਹੀਂ ਲੈਣੀ। ਔਰ ਦੂਜੀ ਗੱਲ, ਜਿਹੜੀਆਂ ਵੀ ਬੱਸਾਂ ਬਿਨਾਂ ਸਪੀਡ ਗਵਰਨਰ ਦੇ ਚੱਲ ਰਹੀਆਂ, ਉਹਨਾਂ ਦਾ ਇੱਥੇ ਐਸਐਸਪੀ ਸਾਹਿਬ ਚਲਾਨ ਕਰੋ ਉਹਨਾਂ ਦੇ। It should be- ਕੋਈ ਲਿਹਾਜ਼ ਨਹੀਂ ਕਿਸੇ ਨਾਲ, ਪ੍ਰੋਪਰ ਉਹਨਾਂ ਦਾ ਪ੍ਰੋਪਰ ਸਾਰਾ। ਔਰ ਸਾਰੇ ਸਕੂਲਾਂ ਨੂੰ ਵੀ ਡੀਸੀ ਸਾਹਿਬ ਮੀਟਿੰਗ ਕਰਨਗੇ ਸਕੂਲਾਂ ਨਾਲ, ਔਰ ਸਕੂਲਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅ, ਜਿਹੜੇ ਐਵੇਂ ਤੁੰਨ ਤੁੰਨ ਕੇ ਜਿਹੜੇ ਬੱਚੇ ਭਰੇ ਹੁੰਦੇ ਆ, ਉਹ ਤੂੜੀ ਵਾਂਗੂ ਨਹੀਂ ਬੱਚੇ ਲੈਣੇ, ਬੱਚਿਆਂ ਨੂੰ ਬੱਚਿਆਂ ਵਾਂਗੂ ਲੈ ਕੇ ਜਾਣ।
ਸਰ, ਤੁਸੀਂ ਗਰਾਊਂਡ ਲੈਵਲ ਤੇ ਵੀ ਜਾ ਕੇ ਅੱਜ ਚੈਕਿੰਗ ਕੀਤੀ ਹੈ, ਸਕੂਲੀ ਬੱਚਿਆਂ ਦੀ ਛੁੱਟੀ ਹੋਈ ਜਿਵੇਂ?
ਹਾਂ, ਬਿਲਕੁਲ ਜੀ, ਉਹ ਤਾਂ ਸਾਡਾ ਫਰਜ਼ ਹੈ। ਸਾਡੇ ਬੱਚੇ ਆ ਉਹ, ਸਾ- ਸਾਨੂੰ ਮੈਂਡੇਟ ਮਿਲਿਆ ਲੋਕਾਂ ਦਾ, ਉਹਨਾਂ ਦੀ ਜਾਨ ਮਾਲ ਦਾ, ਉਹਨਾਂ ਦੇ ਬੱਚਿਆਂ ਦੀ ਜਾਨ ਮਾਲ ਦਾ ਅ, ਧਿਆਨ ਰੱਖਣਾ। ਸੋ ਉਹ ਸਾਡਾ ਫਰਜ਼ ਹੈ, ਉਹ ਅਸੀਂ ਕਰਦੇ ਰਹਾਂਗੇ।
ਵੈਸੇ ਵੇਖਿਆ ਜਾਂਦਾ ਜਦੋਂ ਐਕਸੀਡੈਂਟ ਹੁੰਦੇ ਆ ਇਸ ਤਰ੍ਹਾਂ ਦੇ, ਫਿਰ ਇਸ ਤਰ੍ਹਾਂ ਗੱਲ ਨਿਕਲਦੀਆਂ ਬਾਹਰ ਵੀ ਧਿਆਨ ਦੇਵਾਂਗੇ, ਆਹ ਕਰਾਂਗੇ।
ਤਾਂ ਅੱਗੇ ਇਹ ਲਗਾਤਾਰ ਹੋਏਗਾ ਜੀ, ਇਹ ਲਗਾਤਾਰ ਧਿਆਨ ਦਿੱਤਾ ਜਾਏਗਾ, ਬਿਲਕੁਲ ਧਿਆਨ ਦਿੱਤਾ ਜਾਏਗਾ।